ਮੈਂ ਅੱਜ ਉਹਨਾਂ ਲੋਕਾਂ ਨੇ ਜਿਨ੍ਹਾਂ ਨੇ ਇਸ ਗੱਲ ਦਾ ਰਾਈ ਦਾ ਪਹਾੜ ਬਣਾ ਦਿੱਤਾ, ਮੈਂ ਤੁਹਾਡੇ ਜ਼ਰੀਏ ਉਹਨਾਂ ਨੂੰ ਵੀ ਪੁੱਛਣਾ ਚਾਹੁੰਦਾ ਕਿ ਇਹ ਠੀਕ ਹੈ ਕਿ ਬੋਲ ਕੇ, ਕਹਿ ਕੇ ਮਨੀਸ਼ ਸਿਸੋਦੀਆ ਜੀ ਨੇ ਉਹਨਾਂ ਦੀ ਗੱਲ ਸਾਹਮਣੇ ਆ ਗਈ, ਪਰ ਪਿਛਲੇ ਸਮੇਂ ਦੇ ਵਿੱਚ ਇੰਨੇ ਸਾਲ ਹੋ ਗਏ ਤੁਹਾਨੂੰ ਵੀ ਇਲੈਕਸ਼ਨਾਂ ਕਵਰ ਕਰਦੇ ਨੂੰ, ਕਿਹੜੀ ਪਾਰਟੀ ਦੇ ਕਿਹੜੇ ਲੀਡਰ ਨੇ ਕੀ ਕਸਰ ਛੱਡੀ ਹੈ ਜੀ? ਇਹ ਠੀਕ ਹੈ ਕਿ ਕੋਈ ਗੱਲ ਜਦੋਂ ਮੂੰਹੋਂ ਕਹੀ ਜਾਂਦੀ ਹੈ ਤੇ ਉਹ ਗੱਲ ਫੜੀ ਜਾਂਦੀ ਹੈ, ਪਰ ਮੈਂ ਸਮਝਦਾ ਕਿ action speak louder than words. ਪਿਛਲੀਆਂ ਸਰਕਾਰਾਂ ਦੇ ਸਮੇਂ ਪਿਛਲੀਆਂ ਪਾਰਟੀਆਂ ਨੇ ਪਿਛਲੇ ਸਮੇਂ ਦੇ ਵਿੱਚ ਜੋ ਕੁਝ ਕੀਤਾ ਉਹ ਕਿਤੋਂ ਲੁਕਿਆ, ਪਰ ਜਿੱਥੇ ਤੱਕ ਫੇਰ ਆਲ ਸੈਡ ਐਂਡ ਡਨ, ਮੈਂ ਬੜਾ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਭਗਵੰਤ ਮਾਨ ਸਰਕਾਰ ਦੇ ਕੰਮਾਂ ਦੇ ਬੇਸਿਸ ਦੇ ਉੱਪਰ ਲੋਕਾਂ ਦੀ ਕਚਹਿਰੀ ਦੇ ਵਿੱਚ ਹੱਥ ਜੋੜ ਕੇ ਜਾਊਗੀ ਔਰ ਲੋਕਾਂ ਤੋਂ ਵੱਡਾ ਫਤਵਾ ਜਿਹੜਾ ਉਹ ਮਿਲੂਗਾ, ਮੈਂ ਇਹ ਉਮੀਦ ਆਸ ਕਰਦਾ।